ਅੱਜ ਆਪਾਂ ਇੱਥੋਂ ਸ਼ੁਰੂ ਕਰਾਂਗੇ। ਕਿਆਰੀਆਂ ਦੇ ਵਿੱਚ ਗੁਡਾਈ ਹੋਣ ਵਾਲੀ ਆ, ਇਹਦੇ ਵਿੱਚ ਵੀ ਤੇ ਤੋਂ ਅੱਗੇ ਵੀ ਆਪਾਂ ਤੁਰੇ ਜਾਂਦੇ ਹਾਂ। ਤੇ ਇਹ ਸਾਰੀ ਗੁਡਾਈ ਹੋਣ ਵਾਲੀ ਵੀ ਹੈ। ਛੋਟੇ ਛੋਟੇ ਨਦੀਨ ਆ ਇਹਦੇ ਵਿੱਚ, ਇਹ ਸਾਰੇ ਕੱਢਣ ਵਾਲੇ ਆ। ਤੇ ਇਹਦੀ ਕਟਾਈ ਹੋਣ ਵਾਲੀ ਇੱਧਰ, ਤੇ ਇੱਧਰ ਵੀ ਗੁਡਾਈ ਹੋਣ ਵਾਲੀ ਆ ਕਿਆਰੀ ਦੀ, ਤੇ ਇੱਧਰ ਵੀ ਗੁਡਾਈ ਹੋਣ ਵਾਲੀ ਆ, ਤੇ ਇੱਧਰ ਵੀ। ਇਹ ਸਾਰੀ ਹੈਜ ਦੀ ਆਪਾਂ ਕਟਾਈ ਕਰਾਂਗੇ। ਇੱਧਰੋਂ ਵੀ ਉੱਪਰ ਘਾਹ ਦੀ ਕਟਾਈ ਕਰਾਂਗੇ ਤੇ ਗੇਂਦੇ ਦੇ ਵਿੱਚ ਵੀ ਜਿੰਨਾ ਨਦੀਨ ਹੈਗਾ ਕੱਢਾਂਗੇ। ਉੱਪਰੋਂ ਇੱਧਰ ਘਾਹ ਦੀ ਕਟਾਈ, ਆਹ ਹੈਜ ਆ, ਹੈਜ ਦੀ ਕਟਾਈ ਕਰਾਂਗੇ ਇੱਧਰ ਵੀ। ਤੇ ਇੱਧਰ ਗੋਲਡਨ ਸਾਈਪਰਸ ਆ, ਇਹ ਆਹ ਵਾਲਾ ਗੋਲਡਨ ਸਾਈਪਰਸ, ਇੱਧਰ ਆਹ ਹੈਜ ਦੀ ਕਟਾਈ ਕਰਾਂਗੇ ਤੇ ਇੱਧਰ ਵੀ ਆਹ ਹੈਜ ਦੀ ਕਟਾਈ ਕਰਾਂਗੇ। ਤੇ ਇੱਧਰ ਗੋਲਡਨ ਸਾਈਪਰਸ ਆ, ਇਹਦੀ ਵੀ ਆਪਾਂ ਕਟਾਈ ਕਰਾਂਗੇ। ਤੇ ਆਹ ਵਾਲਾ ਗੋਲਡਨ ਸਾਈਪਰਸ, ਇਹਦੀ ਵੀ ਕਟਾਈ ਕਰਾਂਗੇ। ਆਹ ਕਿਹਨੇ ਵੱਢ ਦਿੱਤਾ ਭੈਣ ਚੋ। ਤੇ ਆਹ ਵਾਲਾ ਗੋਲਡਨ ਸਾਈਪਰਸ, ਇਹਦੀ ਵੀ ਸ਼ੇਪ ਕੱਢਾਂਗੇ, ਕਟਾਈ ਕਰਾਂਗੇ। ਅੱਗੇ ਵੀ ਜਿਹੜਾ ਹੈਗਾ ਬੂਟਾ, ਇਹਦੀ ਵੀ ਆਪਾਂ ਕਟਾਈ ਕਰਾਂਗੇ। ਤੂਤ ਦੀ ਵੀ ਕਟਾਈ ਕਰਾਂਗੇ। ਵਾਲੇ ਗੋਲਡਨ ਸਾਈਪਰਸ ਹੋ ਗਏ। ਕਿ ਜਿਹੜਾ ਇੱਧਰ ਖਲਾਰਾ ਵਗੈਰਾ ਜਿੰਨਾ ਵੀ ਹੈਗਾ, ਉਹਨੂੰ ਇਕੱਠਾ ਕਰਾਂਗੇ, ਇੱਧਰ ਲੈ ਕੇ ਆਵਾਂਗੇ ਤੇ ਆ ਸਾਰੇ ਪੱਤੇ ਵਗੈਰਾ ਠੀਕ ਕਰਾਂਗੇ। ਆ ਗੋਲਡਨ ਸਾਈਪਰਸ ਨੂੰ ਕਟਾਈ, ਤੇ ਇਹਦੀ ਵੀ ਗੋਲਡਨ ਸਾਈਪਰਸ ਦੀ ਕਟਾਈ, ਇਹਦੀ ਵੀ ਕਟਾਈ ਕਰਾਂਗੇ। ਆਹ ਵਾਲੇ ਗੋਲਡਨ ਸਾਈਪਰਸ ਦੀ, ਇੱਧਰ ਆਹ ਵਾਲੇ ਗੋਲਡਨ ਸਾਈਪਰਸ ਦੀ ਵੀ ਆਪਾਂ ਨੇ ਕਟਾਈ ਕਰਨੀ ਹੈ। ਅਮਰੂਦ ਦੀ ਕਟਿੰਗ ਕਰਾਂਗੇ। ਗਰਾਸ ਕੱਟ ਦਿੱਤਾ। ਇਹ ਸਾਈਡਾਂ ਜਿਹੜੀਆਂ ਸਾਰੀਆਂ ਜਿੰਨੀ ਵੀ ਹੈਗੀਆਂ ਨਾ, ਜਿੱਥੋਂ ਤੱਕ ਪਾਰਕ ਹੈਗੀਆਂ, ਇਹਦੀਆਂ ਸਾਰੀਆਂ ਆਪਾਂ ਸਾਈਡਾਂ ਕੱਢਾਂਗੇ ਤੇ ਬੂਟੇ ਦੇ ਥੱਲੋਂ ਵੀ ਕਟਾਈ ਕਰਾਂਗੇ ਤੇ ਆਹ ਵਾਲੇ ਗਰਾਸ ਦੀ ਕਟਿੰਗ ਕਰਾਂਗੇ ਮਸ਼ੀਨ ਦੇ ਨਾਲ ਇੱਧਰੋਂ ਵੀ। ਤੇ ਆਹ ਫਲਾਵਰ ਆਪਣੇ ਲਗਾਏ ਸੀਗੇ ਤੇ ਕਿੱਦਾਂ ਲੱਗੇ? ਮਤਲਬ ਕਿ ਇਹਨਾਂ ਦੀ ਚੋਣ ਕੀਤੀ ਸੀ ਕਿ ਇਹ ਤੇ ਜਦੋਂ ਪਹਿਲਾਂ ਨਾ ਖਿੜੇ ਹੋਏ ਨਹੀਂ ਲਏ, ਛੋਟੀਆਂ ਛੋਟੀਆਂ ਡੋਡੀਆਂ ਵਾਲੇ ਸੀਗੇ, ਤਾਂ ਹੁਣ ਦੇਖੋ ਖਿੜੇ ਕਿੰਨੇ ਸੋਹਣੇ ਲੱਗਦੇ ਆ। ਪੂਰੀ ਕਿਆਰੀ ਜਿਹੜੀ ਭਰੀ ਹੋਈ ਆ ਫੁੱਲਾਂ ਦੇ ਨਾਲ, ਦੋਨੇ ਪਾਸੇ ਕਿੰਨਾ ਵਧੀਆ ਸੋਹਣਾ ਸੀਨ ਹੈ ਤੇ ਬਹੁਤ ਸੋਹਣਾ।